ਖਬਰਾਂ ਦੀ ਸ਼ੁਰੂਆਤ ਕਰੀਏ ਸ਼ਰਮਾ ਜੀ ਇਸ ਵੇਲੇ ਦੀ ਵੱਡੀ ਖਬਰ ਤੋਂ, ਜਿਹੜੀ ਖਬਰ ਦੇ ਬਾਰੇ ਹਰ ਕੋਈ ਜਾਣਨਾ ਚਾਹੁੰਦਾ ਹੈ ਔਰ ਜਿਹਦੇ ਮਨ ਦੇ ਵਿੱਚ ਇਸ ਖਬਰ ਤੋਂ ਬਾਅਦ ਕਈ ਤਰ੍ਹਾਂ ਦੇ ਤੌਖਲੇ ਨੇ। ਗੱਲ ਕਰੀਏ ਭਾਰਤ ਤੇ ਪਾਕਿ ਭਾਰਤ ਵੱਲੋਂ ਪਾਕਿਸਤਾਨ ਤੇ ਕੀਤੇ ਗਏ ਹਮਲੇ ਦੇ ਬਾਰੇ। ਇਹ ਮਿਜ਼ਾਈਲ ਹਮਲਾ ਕੀਤਾ ਗਿਆ ਤੇ ਇਹਦੇ ਵਿੱਚ ਦਾਅਵਾ ਇਹ ਕੀਤਾ ਗਿਆ ਕਿ ਨੌ ਅੱਤਵਾਦੀ ਟਿਕਾਣੇ ਤਬਾਹ ਕੀਤੇ ਗਏ ਨੇ ਤੇ ਤੀਹ ਮੌਤਾਂ ਹੋਈਆਂ ਨੇ।
ਬਿਲਕੁਲ ਪ੍ਰਵੀਨ ਜੀ, ਰਾਤ ਦੇ ਕਰੀਬ ਡੇਢ ਵਜੇ, ਮਤਲਬ ਸਾਡੀ ਮੰਗਲਵਾਰ ਦੀ ਰਾਤ ਬੀਤ ਗਈ ਸੀ ਤੇ ਬੁੱਧਵਾਰ ਦੀ ਤੜਕ ਚੜ੍ਹਨ ਵਾਲੀ ਸੀ, ਜਦੋਂ ਡੇਢ ਵਜੇ ਦੇ ਕਰੀਬ ਭਾਰਤੀ ਫੌਜ ਨੇ ਸਾਂਝੇ ਤੌਰ ਤੇ ਸਾਡੀ ਮਤਲਬ ਜਿਹੜੀ ਥਲ ਸੈਨਾ ਉਹਨੇ ਤੇ ਜਿਹੜੀ ਹਵਾਈ ਸੈਨਾ ਉਹਨੇ, ਇਹਨਾਂ ਨੇ ਮਿਲ ਕੇ ਕਹਿੰਦੇ ਸਾਂਝਾ ਆਪਰੇਸ਼ਨ ਕੀਤਾ, ਜੋ ਏ ਐਨ ਆਈ ਦੀ ਰਿਪੋਰਟ ਹੈ।
ਜੀ। ਹੂੰ ਹੂੰ ਜੀ।
ਏ ਐਨ ਆਈ ਦੀ ਰਿਪੋਰਟ ਦੇ ਜਿਹੜੀ ਅਧਿਕਾਰਤ ਨਿਊਜ਼ ਏਜੰਸੀ ਹੈ, ਉਹਦੀ ਰਿਪੋਰਟ ਦੇ ਅਨੁਸਾਰ ਉਹਨਾਂ ਨੇ ਕੁਝ ਫੁਟੇਜ ਵੀ ਜਾਰੀ ਕੀਤੀਆਂ ਨੇ।
ਹੂੰ ਹੂੰ
ਉਹਦੇ ਆਧਾਰ ਦੇ ਉੱਤੇ ਇਹ ਹੈ ਕਿ ਭਾਰਤੀ ਫੌਜ ਨੇ ਮਿਲ ਕੇ ਸਾਂਝਾ ਆਪਰੇਸ਼ਨ ਸੰਦੂਰ ਨੂੰ ਅੰਜਾਮ ਦਿੱਤਾ ਤੇ ਇਸ ਦੇ ਵਿੱਚ ਪਾਕਿਸਤਾਨ ਦੇ ਉੱਤੇ ਏਅਰ ਸਟ੍ਰਾਈਕ ਕੀਤੀ ਗਈ ਹੈ।
ਹੂੰ ਹੂੰ
ਮਤਲਬ ਤੁਸੀਂ ਇਹਨੂੰ ਮਿਜ਼ਾਈਲ ਦਾਗਣ ਦੇ ਹਵਾਲੇ ਨਾਲ ਕਹਿ ਸਕਦੇ ਹੋ ਕਿ ਚੌਵੀ ਦੇ ਕਰੀਬ ਮਿਜ਼ਾਈਲ ਦਾਗਣ ਦਾ ਹਵਾਲਾ ਆ ਰਿਹਾ ਤੇ ਕਿਹਾ ਜਾ ਰਿਹਾ ਕਿ ਨੌ ਅੱਤਵਾਦੀ ਟਿਕਾਣੇ ਨੇ, ਜਿਨ੍ਹਾਂ ਚੋਂ ਪੰਜ ਜਿਹਨੂੰ ਪਾਕਿਸਤਾਨ ਕਬਜ਼ੇ ਵਾਲਾ ਕਸ਼ਮੀਰ ਆ ਜਿਹੜਾ ਪੀਓਕੇ ਕਹਿੰਦੇ ਜਿਹਨੂੰ, ਪੰਜ ਉਹਨਾਂ ਥਾਵਾਂ ਦੇ ਉੱਤੇ ਟਿਕਾਣੇ ਨੇ ਤੇ ਚਾਰ ਪ੍ਰੋਪਰ ਪਾਕਿਸਤਾਨ ਦੇ ਅੰਦਰ ਵਾਲੇ ਖੇਤਰ ਨੇ।
ਜੀ। ਹੂੰ
ਸੋ ਨੌ ਟਿਕਾਣੇ ਦੇ ਉੱਤੇ ਕਹਿੰਦੇ ਕਿ ਇਹ ਮਿਜ਼ਾਈਲ ਅਟੈਕ ਕੀਤਾ ਗਿਆ, ਜਿਹਦੇ ਵਿੱਚ ਤੀਹ ਮੌਤਾਂ ਹੋਣ ਦੀ ਖਬਰ ਹੈ।
ਹੂੰ ਹੂੰ
ਸੋ ਇਹ ਪਹਿਲਗਾਮ ਜਿਹੜਾ ਅੱਤਵਾਦੀ ਹਮਲਾ ਸੀਗਾ, ਜਿਹਦੇ ਵਿੱਚ ਸਾਡੇ ਜੀ ਮਾਰੇ ਗਏ, ਉਸ ਘਟਨਾ ਤੋਂ ਪੰਦਰਾਂ ਦਿਨਾਂ ਬਾਅਦ ਇਸ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ।
ਹਾਂਜੀ। ਹੂੰ
ਸੋ ਪਾਕਿਸਤਾਨ ਤੇ ਪਾਕਿਸਤਾਨ ਦੇ ਕਬਜ਼ੇ ਵਾਲੇ ਕਸ਼ਮੀਰ ਦੇ ਵਿੱਚ ਇਹ ਨੌ ਟਿਕਾਣਿਆਂ ਦੇ ਉੱਤੇ ਅੱਤਵਾਦੀ, ਖਾਸ ਕਰ ਅੱਤਵਾਦੀ ਟਿਕਾਣਿਆਂ ਦੇ ਉੱਤੇ ਜਿਹੜੀ ਏ ਐਨ ਆਈ ਦੀ ਰਿਪੋਰਟ ਹੈ ਉਹ ਕਹਿੰਦੀ ਹੈ ਕਿ ਅੱਤਵਾਦੀ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ, ਕੋਈ ਆਮ ਪਬਲਿਕ ਨੂੰ ਨਿਸ਼ਾਨਾ ਨਹੀਂ ਬਣਾਇਆ ਤੇ ਫੌਜ ਦੇ ਕਿਸੇ ਟਿਕਾਣੇ ਨੂੰ ਨਿਸ਼ਾਨਾ ਨਹੀਂ ਬਣਾਇਆ।
ਹੂੰ ਹੂੰ
ਸੋ ਜਿਹੜੇ ਕੁੱਲ ਮਿਲਾ ਕੇ ਜੈਸ਼ ਤੇ ਲਸ਼ਕਰ ਦੇ ਜਿਹੜੇ ਕਹਿੰਦੇ ਹੈੱਡਕੁਆਟਰ ਨੇ, ਉਹ ਭਾਰਤੀ ਫੌਜ ਨੇ ਤਬਾਹ ਕਰ ਦਿੱਤੇ ਨੇ। ਤੇ ਇਸ ਦੇ ਵਿੱਚ ਮੈਂ ਦੇਖ ਰਿਹਾ ਸੀਗਾ ਕਿ ਡੇਢ ਵਜੇ ਦਾ ਟਾਈਮ ਦਿੱਤਾ ਜਾ ਰਿਹਾ ਤੇ ਇਹਨੂੰ ਮੈਂ ਆਪਰੇਸ਼ਨ ਸੰਦੂਰ ਦਾ ਨਾਂ ਦਿੱਤਾ।
ਠੀਕ ਹੈ ਜੀ।
ਮੈਂ ਕੁਝ ਟਿਕਾਣੇ ਦੇਖ ਰਿਹਾ ਸੀਗਾ, ਉਹ ਚ ਬਹਾਵਲਪੁਰ ਹੈ, ਮੁਰੀਦਕੇ ਹੈ, ਬਾਗ ਹੈ, ਕੋਟਲੀ ਹੈ, ਹੈ ਨਾ, ਗੁਲਪੁਰ ਹੈ, ਭੀਮਬੇਰ ਹੈ, ਇਸੇ ਤਰ੍ਹਾਂ ਸਿਆਲਕੋਟ ਹੈ, ਚੱਕ ਅਮਰੂ ਹੈ, ਮੁਜ਼ੱਫਰਾਬਾਦ ਹੈ। ਇਸ ਤਰ੍ਹਾਂ ਇਹ ਨੌ ਟਿਕਾਣੇ ਉਹਨਾਂ ਦੇ ਖੇਤਰਾਂ ਦੇ ਅੰਦਰ ਇਹ ਮਿਜ਼ਾਈਲਾਂ ਦਾਗੀਆਂ ਗਈਆਂ ਨੇ ਤੇ ਉਹ ਟਿਕਾਣੇ ਨੇ ਜਿੱਥੇ ਕਹਿੰਦੇ ਕਿ ਅੱਤਵਾਦੀ ਆਪਣੀ ਗਤੀਵਿਧੀਆਂ ਚਲਾਉਂਦੇ ਸੀ, ਜਿੱਥੇ ਉਹ ਇਸ ਇਹੀਆਂ ਘਟਨਾ ਨੂੰ ਅੰਜਾਮ ਦੇਣ ਦੇ ਲਈ ਟ੍ਰੇਨਿੰਗ ਕਰਦੇ ਸੀ ਜਾਂ ਆਪਣੀਆਂ ਮੀਟਿੰਗਾਂ ਕਰਦੇ ਸੀ, ਹੈੱਡਕੁਆਟਰ ਸੀ।
ਹੂੰ ਹੂੰ
ਪਾਕਿਸਤਾਨ ਦੀ ਸਥਾਨਕ ਰਿਪੋਰਟ ਦੇ ਆਧਾਰ ਤੇ ਵੀ ਇਹ ਆ ਰਹੀ ਹੈ ਖਬਰ ਕਿ ਉਹਨਾਂ ਨੇ ਦਾਅਵਾ ਕੀਤਾ ਕਿ ਚੌਵੀ ਮਿਸਾਈਲਾਂ ਦਾਗੀਆਂ ਗਈਆਂ ਤੇ ਤੀਹ ਦੀਆਂ ਮੌਤ ਦੀ ਖਬਰ ਹੈ। ਇੱਧਰ ਭਾਰਤ ਵੱਲੋਂ ਏ ਐਨ ਆਈ ਦੀ ਨਿਊਜ਼ ਏਜੰਸੀ ਦੀ ਵੀ ਰਿਪੋਰਟ ਇਹੀ ਹੈ ਕਿ ਲਸ਼ਕਰੇ ਤੇ ਜੈਸ਼ ਦੇ ਜਿਹੜੇ ਟਿਕਾਣੇ ਨੇ ਉਹਨਾਂ ਨੂੰ ਤਬਾਹ ਕਰ ਦਿੱਤਾ ਤੇ ਤੀਹ ਦੀ ਇਹਦੇ ਵਿੱਚ ਤੀਹ ਅੱਤਵਾਦੀਆਂ ਦੀ ਇਹਦੇ ਵਿੱਚ ਜਾਨ ਗਈ ਹੈ। ਭਾਰਤ ਨੇ ਦਾਅਵਾ ਕੀਤਾ ਕਿ ਪਾਕਿਸਤਾਨ ਦੇ ਫੌਜੀ ਟਿਕਾਣਿਆਂ ਨੂੰ ਅਸੀਂ ਬਿਲਕੁਲ ਵੀ ਨਿਸ਼ਾਨਾ ਨਹੀਂ ਬਣਾਇਆ।
ਹੂੰ
ਇੰਡੀਅਨ ਆਰਮੀ ਨੇ ਕਿਹਾ ਕਿ ਪਾਕਿਸਤਾਨ ਫੌਜ ਜਿੱਥੇ ਜਿੱਥੇ ਉਹਨਾਂ ਦੇ ਟਿਕਾਣੇ ਸੀ ਉਸ ਨੂੰ ਕੋਈ ਛੇੜਖਾਨੀ ਨਹੀਂ ਕੀਤੀ ਗਈ, ਅਸੀਂ ਸਿਰਫ ਅੱਤਵਾਦੀਆਂ ਨੂੰ ਨਿਸ਼ਾਨੇ ਤੇ ਰੱਖਿਆ ਜਿੱਥੇ ਉਹਨਾਂ ਟ੍ਰੇਨਿੰਗ ਸੈਂਟਰ ਚੱਲਦੇ ਸੀਗੇ, ਔਰ ਇਹ ਸਾਂਝਾ ਆਪਰੇਸ਼ਨ ਸੀਗਾ ਇੰਡੀਅਨ ਆਰਮੀ ਦਾ ਤੇ ਹਵਾਈ ਫੌਜ ਦਾ।
ਹੂੰ।
ਮੈਂ ਉੱਥੇ ਦੀ ਵੀ ਕੁਝ ਨਿਊਜ਼ ਲੱਭਣ ਦੀ ਕੋਸ਼ਿਸ਼ ਕੀਤੀ ਕਿ ਉੱਧਰਲਾ ਮੀਡੀਆ ਕੀ ਬੋਲ ਰਿਹਾ।
ਹੂੰ, ਹੂੰ।
ਉਹਦੇ ਵਿੱਚ ਮੈਂ ਦੇਖ ਰਿਹਾ ਸੀਗਾ ਜੀਓ ਟੀਵੀ ਦੇ ਉੱਤੇ ਪਾਕਿਸਤਾਨ ਦੇ ਜਿਹੜੇ ਡਿਫੈਂਸ ਮਿਨਿਸਟਰ ਨੇ ਖਵਾਜਾ ਆਸਿਫ, ਉਹ ਕਹਿ ਰਹੇ ਸੀ ਕਿ ਭਾਰਤੀ ਫੌਜ ਨੇ ਮਿਜ਼ਾਈਲ ਹਮਲਾ ਕੀਤਾ ਹੈ ਨਾ।
ਹੂੰ। ਹੂੰ। ਜੀ।
ਇਸੇ ਤਰ੍ਹਾਂ ਫਿਰ ਦੂਜੇ ਕੁਝ ਰਿਪੋਰਟਾਂ ਇਹ ਵੀ ਆ ਰਹੀਆਂ ਸੀਗੀਆਂ, ਉਹ ਕਹਿ ਰਹੇ ਸੀਗੇ ਕਿ ਜੀ ਪਾਕਿਸਤਾਨ ਦੀ ਫੌਜ ਨੇ, ਆਰਮੀ ਨੇ ਭਾਰਤੀ ਫੌਜ ਦੇ ਪੰਜ ਜਹਾਜ਼ ਡੇਗ ਲਏ। ਇਹੋ ਜਿਹੇ ਦਾਅਵੇ ਵੀ ਪਾਕਿਸਤਾਨ ਮੀਡੀਆ 'ਚ ਚੱਲ ਰਹੇ ਨੇ।
ਹੂੰ।
ਤੇ ਉਹਨਾਂ ਨੇ ਇਹ ਵੀ ਕਿਹਾ ਕਿ ਨਹੀਂ ਜੀ, ਸਾਡੇ ਤਾਂ ਪੰਜ ਟਿਕਾਣੇ ਨਿਸ਼ਾਨੇ ਬਣਾਏ ਨੇ, ਤਿੰਨ ਦੀ ਉਹ ਮੌਤ ਹੋਈ ਆ। ਫਿਰ ਕੁਝ ਮੀਡੀਆ ਇਹ ਵੀ ਕਹਿ ਰਿਹਾ ਸੀਗਾ ਕਿ ਨਹੀਂ, ਅੱਠ ਟਿਕਾਣੇ ਨਿਸ਼ਾਨੇ ਤੇ ਆਏ ਨੇ ਜੀ ਤੇ ਮੌਤਾਂ ਨੌ ਦੇ ਉੱਪਰ ਨੇ ਜੀ, ਹੈਨਾ। ਫਿਰ ਕਹਿੰਦੇ ਨਹੀਂ ਜੀ, ਕੋਈ ਮੀਡੀਆ ਛੇ ਟਿਕਾਣੇ ਵੀ ਕਹੀ ਜਾ ਰਿਹਾ।
ਹੂੰ, ਹੂੰ।
ਪਰ ਜਿਹੜੀ ਮੈਂ ਅਧਿਕਾਰਤ ਉੱਥੇ ਦੇ ਕੁਝ ਰਿਪੋਰਟਾਂ ਦੇਖ ਰਹੀ ਸੀ, ਉਹਦੇ ਵਿੱਚ ਇਹ ਦਾਅਵੇ ਹੈਗੇ ਨੇ ਕਿ ਤੀਹ ਦੇ ਕਰੀਬ ਮੌਤਾਂ ਨੇ, ਚੌਵੀ ਤੋਂ ਵੱਧ ਮਿਸਾਈਲਾਂ ਦਾਗੀਆਂ ਗਈਆਂ ਨੇ।
ਜੀ।
ਔਰ ਭਾਰਤੀ ਮੀਡੀਆ ਦੇ ਵਿੱਚ ਵੀ ਐਨ ਆਈ ਦੀ ਰਿਪੋਰਟ ਦੇ ਆਧਾਰ ਤੇ ਇਹੀ ਗੱਲ ਚੱਲ ਰਹੀ ਆ ਕਿ ਬਿਲਕੁਲ ਜੀ ਨੌ ਅੱਤਵਾਦੀ ਟਿਕਾਣੇ ਤਬਾਹ ਕੀਤੇ ਨੇ ਔਰ ਤੀਹ ਦੇ ਕਰੀਬ ਮੌਤਾਂ ਨੇ ਔਰ ਚੌਵੀ ਤੋਂ ਵੱਧ ਮਿਜ਼ਾਈਲਾਂ ਦਾਗੀਆਂ ਗਈਆਂ ਨੇ।
ਹੂੰ, ਹੂੰ। ਹੂੰ।
ਮੈਂ ਦੇਖ ਰਿਹਾ ਸੀਗਾ ਕਿ ਜਿਹੜਾ ਪ੍ਰਵੀਨ ਜੀ ਉਰੀ ਹਮਲਾ ਹਮਲਾ ਹੋਇਆ ਸੀਗਾ, ਉਹ ਤੋਂ ਗਿਆਰਾਂ ਦਿਨਾਂ ਬਾਅਦ ਸਰਜੀਕਲ ਸਟ੍ਰਾਈਕ ਹੋਈ ਸੀ।
ਹਾਂਜੀ। ਹੂੰ। ਹੂੰ।
ਔਰ ਇਸੇ ਤਰ੍ਹਾਂ ਜਿਹੜਾ ਪੁਲਵਾਮਾ ਅਟੈਕ ਸੀਗਾ, ਉਹ ਤੋਂ ਬਾਰਾਂ ਦਿਨਾਂ ਬਾਅਦ ਏਅਰ ਸਟ੍ਰਾਈਕ ਹੋਈ ਸੀ।
ਹੂੰ।
ਤੇ ਹੁਣ ਜਿਹੜਾ ਪਹਿਲਗਾਮ ਅੱਤਵਾਦੀ ਹਮਲਾ ਉਹ ਤੋਂ ਪੰਦਰਾਂ ਦਿਨਾਂ ਬਾਅਦ ਇਹ ਮਿਜ਼ਾਈਲ ਸਟ੍ਰਾਈਕ ਹੋਈ ਹੈ। ਸੋ ਇਹ ਖਬਰਾਂ ਨੇ, ਕੁਝ ਫੁਟੇਜ ਜਾਰੀ ਹੋਈ ਹੈ ਔਰ ਇਹ ਰਾਤ ਦੇ ਕਰੀਬ ਡੇਢ ਵਜੇ ਦਾ ਸਮਾਂ ਦੱਸਿਆ ਜਾ ਰਿਹਾ, ਮੰਗਲਵਾਰ ਦੀ ਰਾਤ ਬੀਤ ਚੁੱਕੀ ਸੀ, ਬੁੱਧਵਾਰ ਦੀ ਸਵੇਰ ਚੜ੍ਹੀ ਹੈ।
ਹੂੰ, ਹੂੰ, ਹੂੰ। ਜੀ, ਜੀ।
ਸੋ ਕੀ ਇਸੇ ਨਾਲ ਜੇ ਇਹ ਇੱਥੇ ਜੰਗ ਰੁਕ ਜਾਂਦੀ ਹੈ, ਹੈਨਾ, ਤਾਂ ਵੀ ਦੋਵੇਂ ਮੁਲਕਾਂ ਲਈ ਸਹੀ ਹੋਏਗਾ। ਜੇ ਫੌਜਾਂ ਆਪਸ ਵਿੱਚ ਟਕਰਾਉਂਦੀਆਂ ਨੇ ਤਾਂ ਭਾਰੀ ਨੁਕਸਾਨ ਦਾ ਖਤਰਾ ਪੈਦਾ ਹੁੰਦਾ।
ਹੂੰ। ਪੈਦਾ ਹੁੰਦਾ, ਬਿਲਕੁਲ ਜੀ, ਉਹ ਖਤ ਖਤਰਾ ਬਰਕਰਾਰ ਹੈ ਸ਼ਰਮਾ ਜੀ ਉਹ ਤਾਂ।